ਇਸ ਸਮੇਂ ਦੀ ਵੱਡੀ ਖਬਰ, ਤੀਰਥ ਯਾਤਰਾ ਤੇ ਗਏ ਬਤਾਲੀ ਭਾਰਤੀਆਂ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਬੇਹੱਦ ਹੀ ਦਰਦਨਾਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਵੱਡੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਅੱਜ ਤੜਕਸਾਰ ਬਤਾਲੀ ਭਾਰਤੀ ਜੋ ਕਿ ਸਾਊਦੀ ਅਰਬ ਤੀਰਥ ਯਾਤਰਾ ਵਾਸਤੇ ਗਏ ਸੀਗੇ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰਦਾ ਹੈ ਤੇ ਉਸ ਹਾਦਸੇ ਦੇ ਵਿੱਚ ਬਤਾਲੀ ਭਾਰਤੀਆਂ ਦੀ ਕੀਮਤੀਆਂ ਜਾਨਾਂ ਚਲੀ ਜਾਂਦੀਆਂ। ਦੇਖ ਸਕਦੇ ਹੋ ਤਸਵੀਰ, ਜਿੱਥੇ ਕਿ ਅੱਗ ਦੀਆਂ ਤੁਹਾਨੂੰ ਲਪਟਾਂ ਦਿਖਦੀਆਂ ਹੋਣਗੀਆਂ। ਇਹ ਸਾਊਦੀ ਅਰਬ ਦੀ ਤਸਵੀਰ ਹੈ। ਦਰਅਸਲ ਮੱਕਾ ਤੋਂ ਮਦੀਨਾ ਬੱਸ ਜੋ ਕਿ ਸ਼ਰਧਾਲੂਆਂ ਨੂੰ ਲੈ ਕੇ ਜਾ ਰਹੀ ਸੀਗੀ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਵੀਹ ਦੇ ਕਰੀਬ ਔਰਤਾਂ ਸੀਗੀਆਂ ਤੇ ਗਿਆਰਾਂ ਦੇ ਕਰੀਬ ਉਸ ਬੱਸ ਦੇ ਵਿੱਚ ਬੱਚੇ ਸੀਗੇ ਤੇ ਡੀਜ਼ਲ ਟੈਂਕਰ ਦੇ ਨਾਲ ਟੱਕਰ ਹੁੰਦੀ ਹੈ। ਇਸ ਭਿਆਨਕ ਟੱਕਰ ਤੋਂ ਬਾਅਦ ਹਾਲਾਤ ਦੇਖ ਸਕਦੇ ਹੋ ਜਿਹੜੇ ਕਿ ਬਣੇ ਹੋਏ ਨੇ। ਇਹ ਤਸਵੀਰਾਂ ਜੋ ਕਿ ਸਾਊਦੀ ਅਰਬ ਤੋਂ ਸਾਹਮਣੇ ਆਈਆਂ ਨੇ ਤੇ ਜਿਹੜੀ ਸਵਾਰੀਆਂ ਸੀਗੀਆਂ, ਜਿਹੜੇ ਸ਼ਰਧਾਲੂ ਸੀਗੇ ਉਸ ਬੱਸ ਵਿੱਚ ਸਵਾਰ ਸੀਗੇ ਤੇ ਇੰਡੀਅਨ ਟਾਈਮਿੰਗ ਦੇ ਅਕੋਰਡਿੰਗਲੀ ਗੱਲ ਕਰੀ ਤਾਂ ਰਾਤ ਡੇਢ ਵਜੇ ਦੇ ਕਰੀਬ ਜਿਹੜਾ ਇਹ ਪੂਰੀ ਵਾਰਦਾਤ ਵਾਪਰਦੀ ਹੈ, ਘਟਨਾ ਹੁੰਦੀ ਹੈ। ਲੇਕਿਨ ਇਹ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੀ ਭਿਆਨਕ ਹਾਦਸਾ ਹੈ ਤੇ ਜਿੱਥੇ ਕਿ ਬਤਾਲੀ ਦੇ ਕੋਲ ਜਿਹੜੀ ਇਸ ਦੀ ਗਿਣਤੀ ਦੱਸੀ ਗਈ ਕਿ ਬਤਾਲੀ ਦੇ ਕੋਲ ਭਾਰਤੀ ਜਿਹੜੀ ਹੈ ਮੌਕੇ ਤੇ ਉਹਨਾਂ ਦੀ ਜਾਨ ਜਿਹੜੀ ਚਲ ਗਈ ਹੈ, ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਤੇ ਦੇਖ ਸਕਦੇ ਹੋ ਕਿ ਕਿਵੇਂ ਇੱਕ ਬੱਸ ਦੀ ਟੱਕਰ ਜਿਹੜੀ ਹੈ ਡੀਜ਼ਲ ਟੈਂਕਰ ਨਾਲ ਜਦੋਂ ਹੁੰਦੀ ਤਾਂ ਉਸ ਤੋਂ ਬਾਅਦ ਕਿਹੋ ਜਿਹਾ ਮਾਹੌਲ ਉੱਥੇ ਮੌਕੇ ਦਾ ਬਣਦਾ ਹੈ। ਇਹ ਅੱਗ ਦੀਆਂ ਲਪਟਾਂ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਵੀਹ ਦੇ ਕਰੀਬ ਔਰਤਾਂ ਦੱਸੀਆਂ ਗਈਆਂ ਨੇ ਤੇ ਗਿਆਰਾਂ ਦੇ ਕਰੀਬ ਜਿਹੜੀਆਂ ਨੇ ਉਹ ਉਹ ਬੱਚੇ ਦੱਸੇ ਗਏ ਨੇ। ਦੱਸਿਆ ਜਾਂਦਾ ਹੈ ਕਿ ਮੱਕਾ ਤੋਂ ਆਪਣੀਆਂ ਰਸਮਾਂ ਜਿਹੜੀਆਂ ਪੂਰੀਆਂ ਕਰਕੇ ਉਸ ਤੋਂ ਬਾਅਦ ਉਮਰਾ ਕਰਨ ਦੇ ਲਈ ਮਦੀਨਾ ਜਾ ਰਹੇ ਸੀਗੇ ਤੇ ਰਸਤੇ ਵਿੱਚ ਹੀ ਜਦੋਂ ਇਹ ਤੜਕਸਾਰ ਵੱਡਾ ਹਾਦਸਾ ਵਾਪਰਦਾ ਹੈ, ਅੱਗੋਂ ਦੀ ਇੱਕ ਡੀਜ਼ਲ ਟੈਂਕਰ ਆ ਰਿਹਾ ਹੁੰਦਾ ਤੇ ਉਸ ਦੇ ਵਿੱਚ ਬੱਸ ਦੀ ਇੱਕ ਭਿਆਨਕ ਟੱਕਰ ਹੁੰਦੀ ਤੇ ਉਸ ਤੋਂ ਬਾਅਦ ਇਹ ਇੱਕ ਭਿਆਨਕ ਤਸਵੀਰ ਸਾਡੇ ਸਾਹਮਣੇ ਆ ਜਾਂਦੀ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹਦੇ ਵਿੱਚ ਸਵਾਰੀਆਂ ਸੀਗੀਆਂ ਜ਼ਿਆਦਾਤਰ ਹੈਦਰਾਬਾਦ ਤੇ ਤੇਲੰਗਾਨਾ ਦੀਆਂ ਸਵਾਰੀਆਂ ਦੱਸੀ ਜਾ ਰਹੀ ਨੇ। ਟੋਟਲ ਬਤਾਲੀ ਦੇ ਕਰੀਬ ਜੋ ਕਿ ਰਿਪੋਰਟਸ ਦੇ ਅਨੁਸਾਰ ਜੋ ਖਬਰ ਸਾਹਮਣੇ ਹੈ ਕਿ ਬਤਾਲੀ ਦੇ ਕਰੀਬ ਜਿਹੜੀ ਹੈ ਉਹ ਗਿਣਤੀ ਸਾਹਮਣੇ ਆਉਂਦੀ ਹੈ। ਲੇਕਿਨ ਬੇਹੱਦ ਹੀ ਭਿਆਨਕ ਹਾਦਸਾ, ਤੀਰਥ ਯਾਤਰਾ ਤੇ ਗਏ ਸੀਗੇ ਬਤਾਲੀ ਦੇ ਕਰੀਬ ਜਿਹੜੇ ਕਿ ਸ਼ਰਧਾਲੂ ਸੀਗੇ ਸਾਊਦੀ ਅਰਬ ਤੋਂ। ਇਹ ਬੇਹੱਦ ਹੀ ਮੰਦਭਾਗੀ ਖਬਰ ਜੋ ਸਾਹਮਣੇ ਆਈ ਹੈ। ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਇਸ ਸਮੇਂ ਦੀ ਵੱਡੀ ਖਬਰ, ਤੀਰਥ ਯਾਤਰਾ ਤੇ ਗਏ ਬਤਾਲੀ ਭਾਰਤੀਆਂ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਇਸ ਸਮੇਂ ਦੀ ਵੱਡੀ ਖਬਰ, ਤੀਰਥ ਯਾਤਰਾ ਤੇ ਗਏ ਬਤਾਲੀ ਭਾਰਤੀਆਂ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ।